ਸਤਿ ਸ਼੍ਰੀ ਅਕਾਲ, sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਇੱਕ ਸੌ ਬਾਰਾਂ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਪਹੁੰਚਿਆ ਅਮਰੀਕਾ ਦਾ ਤੀਜਾ ਜਹਾਜ਼। ਮਸਕ ਦੇ ਵਿਭਾਗ ਵੱਲੋਂ ਭਾਰਤ ਸਣੇ ਕਈ ਮੁਲਕਾਂ ਦੀ ਗ੍ਰਾਂਟ 'ਚ ਕੀਤੀ ਗਈ ਕਟੌਤੀ। ਕੈਨੇਡਾ 'ਚ ਭਾਰੀ ਬਰਫ਼ਬਾਰੀ ਕਾਰਨ ਆਮ ਜਨਜੀਵਨ ਹੋਇਆ ਪ੍ਰਭਾਵਿਤ। ਦਿੱਲੀ ਰੇਲਵੇ ਸਟੇਸ਼ਨ ਤੇ ਭਗਦੜ, ਅਠਾਰਾਂ ਮੌਤਾਂ। ਪੰਜਾਬ ਦੇ ਮੁੱਖ ਮੰਤਰੀ ਗੈਰ ਕਾਨੂੰਨੀ ਪ੍ਰਵਾਸ ਰੋਕਣ 'ਚ ਅਸਫਲ, ਰਵਨੀਤ ਬਿੱਟੂ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਦੀ ਟਰੰਪ ਸਰਕਾਰ ਨੇ ਬੀਤੇ ਦਿਨ ਯਾਨੀ ਕਿ ਐਤਵਾਰ ਨੂੰ ਤੀਜਾ ਫੌਜੀ ਜਹਾਜ਼ ਅੰਮ੍ਰਿਤਸਰ ਭੇਜ ਦਿੱਤਾ ਹੈ। ਜਹਾਜ਼ ਦੇ ਵਿੱਚ ਕੁੱਲ ਇੱਕ ਸੌ ਬਾਰਾਂ ਪ੍ਰਵਾਸੀ ਭਾਰਤੀ ਸਵਾਰ ਸਨ। ਡਿਪੋਰਟ ਕੀਤੇ ਗਏ ਲੋਕਾਂ ਦੇ ਵਿੱਚ ਸੱਤ ਬੱਚੇ ਵੀ ਸ਼ਾਮਿਲ ਨੇ। ਇਹਨਾਂ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਇਕੱਤੀ ਵਿਅਕਤੀ ਸ਼ਾਮਿਲ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸ਼ਨੀਵਾਰ ਨੂੰ ਲਿਆਂਦੇ ਗਏ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸਨ। ਦਰਅਸਲ ਅਮਰੀਕਾ 'ਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਗੈਰ ਪ੍ਰਵਾਸੀ ਭਾਰਤੀਆਂ ਨੂੰ ਵਾਪਿਸ ਭੇਜਿਆ ਜਾ ਰਿਹਾ ਹੈ। ਸ਼ਨੀਵਾਰ ਨੂੰ ਇੱਕ ਸੌ ਸੋਲਾਂ ਲੋਕਾਂ ਨੂੰ ਭਾਰਤ ਭੇਜਿਆ ਗਿਆ ਸੀ। ਔਰਤਾਂ ਤੇ ਬੱਚਿਆਂ ਨੂੰ ਛੱਡ ਕੇ ਬਾਕੀ ਸਾਰੇ ਮਰਦਾਂ ਨੂੰ ਹੱਥਕੜੀਆਂ ਲਗਾਈਆਂ ਗਈਆਂ ਸਨ ਤੇ ਉਹਨਾਂ ਦੀਆਂ ਲੱਤਾਂ ਨੂੰ ਬੇੜੀਆਂ ਨਾਲ ਬੰਨਿਆ ਹੋਇਆ ਸੀ। ਇਸ ਦੌਰਾਨ ਜਹਾਜ਼ ਤੋਂ ਹੇਠਾਂ ਉਤਰੇ ਕੁਝ ਸਿੱਖ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸਨ। ਹਾਲਾਂਕਿ ਉਹਨਾਂ ਦੇ ਸਿਰ ਤੇ ਪੱਗ ਕਿਉਂ ਨਹੀਂ ਸੀ, ਇਸ ਬਾਰੇ ਨਾ ਤਾਂ ਪ੍ਰਸ਼ਾਸਨ ਤੇ ਨਾ ਹੀ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਸੀ। ਹਾਂ, ਇਹ ਸੱਚ ਹੈ ਕਿ ਕੁਝ ਸਿੱਖ ਰੌਲਾ ਪਾਉਂਦੇ ਹੋਏ ਬਾਹਰ ਆ ਗਏ। ਉਹਨਾਂ ਦੇ ਰੌਲਾ ਪਾਉਣ ਦਾ ਕਾਰਨ ਵੀ ਸਪਸ਼ਟ ਨਹੀਂ ਹੈ। ਦਰਅਸਲ ਪੁਲਿਸ ਨੇ ਉਹਨਾਂ ਨੂੰ ਮੀਡੀਆ ਤੋਂ ਦੂਰ ਰੱਖਿਆ ਹੋਇਆ ਸੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਜ ਫਰਵਰੀ ਨੂੰ ਇੱਕ ਸੌ ਚਾਰ ਪ੍ਰਵਾਸੀ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਸੀ। ਹੁਣ ਤੱਕ ਅਮਰੀਕਾ ਤਿੰਨ ਗਰੁੱਪਾਂ ਦੇ ਵਿੱਚ ਤਿੰਨ ਸੌ ਸਤੱਤਰ ਲੋਕਾਂ ਨੂੰ ਭਾਰਤ ਭੇਜ ਚੁੱਕਿਆ ਹੈ। ਅਰਬਪਤੀ ਐਲਨ ਮਸਕ ਦੀ ਅਗਵਾਈ ਹੇਠਲੇ ਅਮਰੀਕਾ ਦੇ ਸਰਕਾਰੀ ਸਮਰੱਥਾ ਵਿਭਾਗ ਨੇ ਭਾਰਤੀ ਚੋਣਾਂ 'ਚ ਵੋਟਰਾਂ ਦੀ ਸ਼ਮੂਲੀਅਤ ਵਧਾਉਣ ਲਈ ਦਿੱਤੇ ਜਾਣ ਵਾਲੇ ਦੋ ਇਸ਼ਾਰੀਆ ਇੱਕ ਕਰੋੜ ਡਾਲਰ ਦੇ ਫੰਡ ਸਮੇਤ ਖਰਚ 'ਚ ਕਈ ਕਟੌਤੀਆਂ ਦਾ ਐਲਾਨ ਕੀਤਾ। ਜੀ ਹਾਂ, ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਪਿਛਲੇ ਮਹੀਨੇ ਮਸਕ ਨੂੰ ਨਵੇਂ ਸਰਕਾਰੀ ਸਮਰੱਥਾ ਵਿਭਾਗ ਦਾ ਮੁਖੀ ਚੁਣਿਆ ਸੀ। ਸ਼ਾਸਨ 'ਚ ਸੁਧਾਰ ਅਤੇ ਫਜ਼ੂਲ ਖਰਚੀ ਤੇ ਰੋਕ ਲਗਾਉਣ ਦੇ ਲਈ ਵਿਭਾਗ ਨੇ ਸ਼ਨੀਚਰਵਾਰ ਨੂੰ ਐਕਸ ਤੇ ਇੱਕ ਪੋਸਟ 'ਚ ਕਈ ਮੁਲਕਾਂ ਦੇ ਫੰਡਾਂ 'ਚ ਕਟੌਤੀ ਦਾ ਐਲਾਨ ਕੀਤਾ ਹੈ। ਵਿਭਾਗ ਨੇ ਕਿਹਾ ਹੈ ਕਿ ਅਮਰੀਕੀ ਟੈਕਸਦਾਤਿਆਂ ਦੇ ਡਾਲਰ ਕਈ ਮੁਲਕਾਂ ਤੇ ਖਰਚ ਕੀਤੇ ਜਾਣ ਵਾਲੇ ਸਨ, ਜਿਨ੍ਹਾਂ 'ਚੋਂ ਸਾਰਿਆਂ ਨੂੰ ਰੱਦ ਕਰ ਦਿੱਤਾ ਗਿਆ ਹੈ। ਸੂਚੀ 'ਚ ਚੋਣਾਂ ਤੇ ਸਿਆਸੀ ਅਮਲ ਦੀ ਮਜ਼ਬੂਤੀ ਲਈ ਗਰੁੱਪ ਨੂੰ ਅੜਤਾਲੀ ਇਸ਼ਾਰੀਆ ਛੇ ਕਰੋੜ ਡਾਲਰ ਦੀ ਗ੍ਰਾਂਟ ਵੀ ਸ਼ਾਮਿਲ ਹੈ, ਜਿਸ 'ਚ ਮੋਲਦੋਵਾ ਦੀਆਂ ਚੋਣਾਂ ਲਈ ਦੋ ਇਸ਼ਾਰੀਆ ਦੋ ਕਰੋੜ ਡਾਲਰ ਅਤੇ ਭਾਰਤ 'ਚ ਵੋਟਰਾਂ ਦੀ ਸ਼ਮੂਲੀਅਤ ਵਧਾਉਣ ਲਈ ਦੋ ਦਸ਼ਮਲਵ ਇੱਕ ਕਰੋੜ ਡਾਲਰ ਸ਼ਾਮਿਲ ਨੇ। ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇਸ ਸਮੇਂ ਭਾਰੀ ਬਰਫ਼ਬਾਰੀ ਦੇ ਚੱਲਦਿਆਂ ਆਮ ਜਨਜੀਵਨ ਕਾਫੀ ਜ਼ਿਆਦਾ ਪ੍ਰਭਾਵਿਤ ਦਿਖਾਈ ਦੇ ਰਿਹਾ ਹੈ। ਇਹ ਬਰਫ਼ਬਾਰੀ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੋ ਰਹੀ ਹੈ, ਜਿਸ ਨਾਲ ਕੰਮਾਂ ਕਾਰਾਂ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਓਨਟਾਰੀਓ ਅਤੇ ਪੱਛਮੀ ਕਿਊਬਿਕ ਦੇ ਬਹੁਤੇ ਹਿੱਸੇ ਲਈ ਸਰਦੀਆਂ ਦੇ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੱਖਣੀ ਓਨਟਾਰੀਓ ਦੇ ਵਿੱਚ ਪੰਦਰਾਂ ਤੋਂ ਪੱਚੀ ਸੈਂਟੀਮੀਟਰ ਬਰਫ਼ ਪੈਣ ਦੀ ਉਮੀਦ ਹੈ। ਪੂਰਬੀ ਓਨਟਾਰੀਓ ਤੇ ਪੱਛਮੀ ਕਿਊਬਿਕ ਦੇ ਜ਼ਿਆਦਾਤਰ ਹਿੱਸੇ ਲਈ ਮੌਸਮ ਵਿਭਾਗ ਨੇ ਪੱਚੀ ਤੋਂ ਚਾਲੀ ਸੈਂਟੀਮੀਟਰ ਹੋਰ ਬਰਫ਼ਬਾਰੀ ਦੀ ਭਵਿੱਖਬਾਣੀ ਕੀਤੀ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ sabrangtv ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਬੀਤੀ ਦੇਰ ਰਾਤ ਭੀੜ ਕਾਰਨ ਮਚੀ ਭਗਦੜ 'ਚ ਘੱਟੋ ਘੱਟ ਅਠਾਰਾਂ ਲੋਕਾਂ ਦੀ ਮੌਤ ਹੋ ਗਈ ਹੈ ਤੇ ਪੰਦਰਾਂ ਜ਼ਖਮੀ ਦੱਸੇ ਜਾ ਰਹੇ ਨੇ। ਇਹ ਘਟਨਾ ਰਾਤ ਦਸ ਵਜੇ ਦੇ ਕਰੀਬ ਵਾਪਰੀ। ਭਾਰਤੀ ਰੇਲਵੇ ਮੁਤਾਬਿਕ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ। ਗੰਭੀਰ ਜ਼ਖਮੀਆਂ ਦੇ ਲਈ ਢਾਈ ਲੱਖ ਰੁਪਏ ਅਤੇ ਮਾਮੂਲੀ ਜ਼ਖਮੀਆਂ ਦੇ ਲਈ ਇੱਕ ਲੱਖ ਰੁਪਏ ਦੇ ਮੁਆਵਜ਼ੇ ਦਾ ਐਲਾਨ ਕੀਤਾ ਗਿਆ ਹੈ। ਦਿੱਲੀ ਪੁਲਿਸ ਨੇ ਦੱਸਿਆ ਹੈ ਕਿ ਮ੍ਰਿਤਕਾਂ 'ਚ ਚੌਦਾਂ ਮਹਿਲਾਵਾਂ ਸ਼ਾਮਿਲ ਨੇ। ਇਸ ਦੌਰਾਨ ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਘਟਨਾ ਦੀ ਉੱਚ ਪੱਧਰੀ ਜਾਂਚ ਦੇ ਹੁਕਮ ਦਿੱਤੇ ਨੇ ਅਤੇ ਕਿਹਾ ਹੈ ਕਿ ਨਵੀਂ ਦਿੱਲੀ ਸਟੇਸ਼ਨ ਤੇ ਸਥਿਤੀ ਕਾਬੂ ਹੇਠ ਹੈ। ਘਟਨਾ ਦੀ ਜਾਂਚ ਲਈ ਰੇਲਵੇ ਨੇ ਦੋ ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈ। ਭਗਦੜ ਦੀ ਘਟਨਾ ਦੀ ਮੁੱਢਲੀ ਜਾਂਚ ਦੌਰਾਨ ਪੁਲਿਸ ਨੂੰ ਇਹ ਪਤਾ ਲੱਗਿਆ ਹੈ ਕਿ ਮੁਸਾਫਿਰ ਪ੍ਰਯਾਗਰਾਜ ਐਕਸਪ੍ਰੈਸ ਅਤੇ ਪ੍ਰਯਾਗਰਾਜ ਸਪੈਸ਼ਲ ਵਿਚਾਲੇ ਭੰਬਲਭੂਸੇ 'ਚ ਪੈ ਗਏ ਸਨ ਤੇ ਉਹਨਾਂ ਨੂੰ ਲੱਗਿਆ ਕਿ ਉਹਨਾਂ ਦੀ ਰੇਲ ਗੱਡੀ ਛੁੱਟ ਸਕਦੀ ਹੈ। ਇਸ ਕਾਰਨ ਸਟੇਸ਼ਨ ਤੇ ਭਗਦੜ ਮਚ ਗਈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਪ੍ਰਯਾਗਰਾਜ ਜਾਣ ਲਈ ਰੇਲ ਗੱਡੀਆਂ ਤੇ ਚੜ੍ਹਨ ਦੀ ਉਡੀਕ ਕਰ ਰਹੇ ਯਾਤਰੀਆਂ ਦੀ ਭੀੜ ਦੇ ਵਿੱਚ ਅਚਾਨਕ ਵਾਧਾ ਹੋਣ ਕਾਰਨ ਭਗਦੜ ਮਚ ਗਈ। ਪਲੇਟਫਾਰਮ ਚੌਦਾਂ ਤੇ ਪੰਦਰਾਂ ਤੇ ਯਾਤਰੀਆਂ ਦੀ ਗਿਣਤੀ ਵਿੱਚ ਵੱਡਾ ਵਾਧਾ ਦੇਖਿਆ ਗਿਆ। ਭਾਰੀ ਭੀੜ ਕਾਰਨ ਹਫੜਾ ਦਫੜੀ ਮਚ ਗਈ, ਜਿਸ ਦੇ ਨਤੀਜੇ ਵਜੋਂ ਦਰਦਨਾਕ ਹਾਦਸਾ ਵਾਪਰ ਗਿਆ। ਉਧਰ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਦੋਸ਼ ਲਗਾਇਆ ਹੈ ਕਿ ਉਹ ਪੰਜਾਬ ਚੋਂ ਲੋਕਾਂ ਦਾ ਗੈਰ ਕਾਨੂੰਨੀ ਢੰਗ ਨਾਲ ਹੋ ਰਿਹਾ ਪ੍ਰਵਾਸ ਰੋਕਣ 'ਚ ਅਸਫਲ ਰਹੇ ਨੇ, ਜਿਸ ਕਾਰਨ ਉਹਨਾਂ ਨੂੰ ਨੈਤਿਕ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ ਹੈ। ਕੇਂਦਰੀ ਰਾਜ ਮੰਤਰੀ ਬੀਤੀ ਦੇਰ ਸ਼ਾਮ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਭਾਰਤੀ ਨਾਗਰਿਕਾਂ ਨੂੰ ਜੀ ਆਇਆਂ ਕਹਿਣ ਦੇ ਲਈ ਪਹੁੰਚੇ ਹੋਏ ਸਨ। ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਮੁੱਖ ਮੰਤਰੀ ਵੱਲੋਂ ਪੰਜਾਬ ਨੂੰ ਬਦਨਾਮ ਕਰਨ ਦਾ ਕੀਤਾ ਜਾ ਰਿਹਾ ਪ੍ਰਚਾਰ ਬੇਤੁਕ ਹੈ। ਇਸ ਤੋਂ ਪਹਿਲਾਂ ਵੀ ਜਦੋਂ ਵੀ ਅਮਰੀਕਾ ਵੱਲੋਂ ਭਾਰਤੀ ਡਿਪੋਰਟ ਕੀਤੇ ਗਏ ਨੇ ਤਾਂ ਉਹ ਇਸੇ ਹਵਾਈ ਅੱਡੇ ਤੇ ਉਤਰੇ ਨੇ। ਹੁਣ ਇਸ ਵਾਰ ਇੰਨਾ ਵਿਵਾਦ ਕਿਉਂ ਖੜਾ ਕੀਤਾ ਜਾ ਰਿਹਾ ਹੈ? ਇਸ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਕੋਲੋਂ ਦਿੱਲੀ ਦੀ ਸੱਤਾ ਚਲੀ ਗਈ ਹੈ ਤੇ ਪੰਜਾਬ ਦੇ ਵਿੱਚ ਵੀ ਸੱਤਾ ਜਾਣ ਦਾ ਡਰ ਹੈ। ਇਸੇ ਕਾਰਨ ਹੀ ਉਹ ਕੇਂਦਰ ਦੀ ਭਾਜਪਾ ਸਰਕਾਰ ਤੇ ਪੰਜਾਬ ਨੂੰ ਬਦਨਾਮ ਕਰਨ ਤੇ ਪੰਜਾਬ ਨਾਲ ਵਿਤਕਰਾ ਕਰਨ ਦਾ ਦੋਸ਼ ਲਗਾ ਰਹੇ ਨੇ। ਦਿੱਲੀ ਦਾ ਨਵਾਂ ਮੁੱਖ ਮੰਤਰੀ ਚੁਣਨ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਨਵੇਂ ਚੁਣੇ ਵਿਧਾਇਕਾਂ ਦੀ ਮੀਟਿੰਗ ਹੋਣ ਦੀ ਅੱਜ ਸੰਭਾਵਨਾ ਹੈ। ਪਾਰਟੀ ਦੇ ਸੂਤਰਾਂ ਨੇ ਦੱਸਿਆ ਹੈ ਕਿ ਭਾਜਪਾ ਦੀ ਕੌਮੀ ਲੀਡਰਸ਼ਿਪ ਵਿਧਾਇਕ ਦਲ ਦੀ ਮੀਟਿੰਗ 'ਚ ਆਪਣੇ ਆਪਣੇ ਅਬਜ਼ਰਵਰ ਭੇਜੇਗੀ, ਜਿਸ ਵਿੱਚ ਦਿੱਲੀ ਵਿਧਾਨ ਸਭਾ 'ਚ ਸਦਨ ਦੇ ਨੇਤਾ ਦੀ ਚੋਣ ਕੀਤੀ ਜਾਵੇਗੀ। ਜੀ ਹਾਂ, ਸਦਨ ਦਾ ਨੇਤਾ ਦਿੱਲੀ ਦਾ ਮੁੱਖ ਮੰਤਰੀ ਹੋਵੇਗਾ। ਸੂਤਰਾਂ ਨੇ ਇਹ ਵੀ ਕਿਹਾ ਹੈ ਕਿ ਦਿੱਲੀ 'ਚ ਨਵੀਂ ਸਰਕਾਰ ਦਾ ਗਠਨ ਉੱਨੀ ਤੇ ਵੀਹ ਫਰਵਰੀ ਦੇ ਨੇੜੇ ਮੁੱਖ ਮੰਤਰੀ ਤੇ ਮੰਤਰੀ ਮੰਡਲ ਦੇ ਸਹੁੰ ਚੁੱਕ ਸਮਾਗਮ ਦੇ ਨਾਲ ਹੀ ਹੋਣ ਦੀ ਸੰਭਾਵਨਾ ਹੈ। ਸਿਖਰਲੇ ਅਹੁਦੇ ਲਈ ਸਭ ਤੋਂ ਅੱਗੇ ਮੰਨੇ ਜਾਣ ਵਾਲੇ ਆਗੂਆਂ ਦੇ ਵਿੱਚ ਪ੍ਰਵੇਸ਼ ਵਰਮਾ, ਭਾਜਪਾ ਦੀ ਦਿੱਲੀ ਇਕਾਈ ਦੇ ਸਾਬਕਾ ਪ੍ਰਧਾਨ ਵਿਜੇ ਇੰਦਰ ਗੁਪਤਾ, ਸਤੀਸ਼ ਉਪਾਧਿਆਏ ਸ਼ਾਮਿਲ ਨੇ। ਜ਼ਿਕਰਯੋਗ ਹੈ ਕਿ ਭਾਜਪਾ ਪੰਜ ਫਰਵਰੀ ਨੂੰ ਹੋਈਆਂ ਵਿਧਾਨ ਸਭਾ ਚੋਣਾਂ 'ਚ ਜਿੱਤ ਹਾਸਲ ਕਰਕੇ ਛੱਬੀ ਸਾਲ ਤੋਂ ਵੱਧ ਸਮੇਂ ਮਗਰੋਂ ਦਿੱਲੀ 'ਚ ਸੱਤਾ 'ਚ ਆਈ ਹੈ। ਉਧਰ ਲੁਧਿਆਣਾ ਵਿੱਚ ਬਦਮਾਸ਼ਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਲੁਟੇਰਿਆਂ ਨੇ ਆਮ ਆਦਮੀ ਪਾਰਟੀ ਦੇ ਨੇਤਾ ਤੇ ਉਹਨਾਂ ਦੀ ਪਤਨੀ ਤੇ ਕਾਤਲਾਨਾ ਹਮਲਾ ਕੀਤਾ। ਜਾਣਕਾਰੀ ਮੁਤਾਬਿਕ ਅਨੋਖ ਮਿੱਤਲ ਆਪਣੀ ਪਤਨੀ ਨਾਲ ਇੱਕ ਹੋਟਲ ਤੋਂ ਰਾਤ ਦਾ ਖਾਣਾ ਖਾ ਕੇ ਘਰ ਵਾਪਿਸ ਆ ਰਹੇ ਸਨ। ਲੁਟੇਰਿਆਂ ਨੇ ਲੁੱਟ ਦੇ ਇਰਾਦੇ ਨਾਲ ਦੋਵਾਂ ਤੇ ਹਮਲਾ ਕਰ ਦਿੱਤਾ। ਇਸ ਘਟਨਾ ਦੇ ਵਿੱਚ ਆਪ ਨੇਤਾ ਦੀ ਪਤਨੀ ਲਿਪਸੀ ਮਿੱਤਲ ਦੀ ਮੌਤ ਹੋ ਗਈ ਹੈ। ਪੁਲਿਸ ਦੇ ਅਨੁਸਾਰ ਲੁਟੇਰੇ ਹਥਿਆਰਾਂ ਨਾਲ ਲੈਸ ਸਨ। ਇਸ ਹਮਲੇ ਦੇ ਵਿੱਚ ਅਨੋਖ ਮਿੱਤਲ ਗੰਭੀਰ ਜ਼ਖਮੀ ਹੋ ਗਏ ਨੇ। ਉਹਨਾਂ ਦਾ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਿਸ ਆਪਣੇ ਪਿੰਡ ਕਲਾਨੌਰ ਦੇ ਅਧੀਨ ਆਉਂਦੇ ਪਿੰਡ ਨੜਾਵਾਲੀ ਦੇ ਵਿੱਚ ਆਪਣੇ ਘਰ ਦੇ ਵਿੱਚ ਪਹੁੰਚਿਆ ਲਵਪ੍ਰੀਤ ਸਿੰਘ ਨੇ ਭਰੇ ਮਨ ਦੇ ਨਾਲ ਕਿਹਾ ਕਿ ਪੰਜਾਹ ਲੱਖ ਰੁਪਇਆ ਲਗਾ ਕੇ ਉਹ ਵਿਦੇਸ਼ ਦੇ ਵਿੱਚ ਗਿਆ ਸੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਅਮਰੀਕਾ ਦੇ ਵੱਲੋਂ ਡਿਪੋਰਟ ਕਰ ਦਿੱਤਾ ਜਾਵੇਗਾ ਤੇ ਵਾਪਿਸ ਆਪਣੇ ਘਰ ਪਰਤਣਾ ਪਵੇਗਾ। ਪਰ ਆਪਣੇ ਉੱਥੋਂ ਦੇ ਹਾਲਾਤ ਬਿਆਨ ਕਰਦੇ ਹੋਇਆਂ ਲਵਪ੍ਰੀਤ ਸਿੰਘ ਨੇ ਦੱਸਿਆ ਕਿ ਡੋਂਕੀ ਦਾ ਰਸਤਾ ਬੇਹੱਦ ਹੀ ਮਾੜਾ ਹੈ ਤੇ ਇਸ ਦੌਰਾਨ ਰਸਤੇ ਦੇ ਵਿੱਚ ਕਈਆਂ ਦੀ ਜਾਨਾਂ ਵੀ ਚਲੀਆਂ ਗਈਆਂ ਨੇ। ਦੱਸ ਦਈਏ ਕਿ ਅਸਿੱਧੇ ਤੌਰ ਤੇ ਅਮਰੀਕਾ ਦੀ ਚਾਹ ਰੱਖਣ ਵਾਲੇ ਨੌਜਵਾਨ ਲਗਾਤਾਰ ਡੋਂਕੀ ਦਾ ਰਸਤਾ ਅਪਣਾਉਂਦੇ ਹੋਏ ਵਿਦੇਸ਼ ਤਾਂ ਜਾ ਰਹੇ ਨੇ, ਪਰ ਜਦੋਂ ਤੋਂ ਡੋਨਾਲਡ ਟਰੰਪ ਸਰਕਾਰ ਬਣੀ ਹੈ, ਉਹਨਾਂ ਵੱਲੋਂ ਸਖਤੀ ਦਿਖਾਉਂਦੇ ਹੋਏ ਗਲਤ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਪਹੁੰਚੇ ਨੌਜਵਾਨਾਂ ਨੂੰ ਵਾਪਿਸ ਦਾ ਰਾਹ ਦਿਖਾਇਆ ਜਾ ਰਿਹਾ ਹੈ। ਸੋ ਇਸੇ ਦੌਰਾਨ ਬੀਤੀ ਦੇਰ ਰਾਤ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੀ ਫਲਾਈਟ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਗਿਆਰਾਂ ਨੌਜਵਾਨ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਲਵਪ੍ਰੀਤ ਸਿੰਘ ਵੀ ਸੀ, ਜੋ ਕਿ ਪਿੰਡ ਨੜਾਵਾਲੀ ਦਾ ਰਹਿਣ ਵਾਲਾ ਹੈ। ਇਸ ਮੌਕੇ ਲਵਪ੍ਰੀਤ ਦੀ ਮਾਂ ਨੇ ਭਰੇ ਮਨ ਦੇ ਨਾਲ ਦੱਸਿਆ ਹੈ ਕਿ ਉਸਨੇ ਆਪਣੀ ਜ਼ਮੀਨ ਅਤੇ ਗਹਿਣੇ ਵੇਚ ਕੇ ਬੜੀ ਹੀ ਮੁਸ਼ਕਿਲ ਦੇ ਨਾਲ ਆਪਣੇ ਬੱਚੇ ਨੂੰ ਬਾਹਰ ਭੇਜਿਆ ਸੀ ਤੇ ਉਸਦੇ ਪਿਤਾ ਡਰਾਈਵਰੀ ਦਾ ਕੰਮ ਕਰਦੇ ਨੇ ਅਤੇ ਸਭ ਕੁਝ ਵੇਚ ਕੇ ਉਹਨਾਂ ਨੇ ਆਪਣੇ ਬੇਟੇ ਨੂੰ ਬਾਹਰ ਭੇਜਿਆ ਸੀ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਰਕਾਰ ਵੱਲੋਂ ਉਹਨਾਂ ਦੇ ਬੇਟੇ ਨੂੰ ਵਾਪਿਸ ਭੇਜ ਦਿੱਤਾ ਜਾਵੇਗਾ। ਉਹਨਾਂ ਨੇ ਸਰਕਾਰ ਤੋਂ ਇਹ ਮੰਗ ਕੀਤੀ ਹੈ ਕਿ ਏਜੰਟ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦਾ ਪੈਸਾ, ਜੋ ਕਿ ਲਗਭਗ ਪੰਜਾਹ ਲੱਖ ਰੁਪਏ ਦੇ ਕਰੀਬ ਹੈ, ਉਹਨਾਂ ਨੂੰ ਵਾਪਿਸ ਦਿਵਾਇਆ ਜਾਵੇ।
ਲਵਪ੍ਰੀਤ ਸਿੰਘ ਆ। ਮੈਨੂੰ ਅੱਜ ਵਾਪਸੀ ਹੋਈ ਆ ਘਰ ਤੇ ਮੈਂ ਇੱਕ ਸਾਲ ਹੋ ਗਿਆ ਘਰੋਂ ਤੁਰੇ ਨੂੰ ਤੇ ਲਗਭਗ ਖੱਜਲ ਖਰਾਬ ਹੀ ਹੁੰਦੇ ਰਹੇ ਹਾਂ ਤੇ ਮੈਨੂੰ ਇਨਸਾਫ ਚਾਹੀਦਾ, ਕਿਉਂਕਿ ਏਜੰਟ ਨੇ ਮੈਨੂੰ ਉਤਲੀ ਡੋਂਕੀ ਦਾ ਕਹਿ ਕੇ ਮੈਨੂੰ ਥੱਲੇ ਦੀ ਡੋਂਕੀ ਰਾਹੀਂ, ਪਨਾਮਾ ਰਾਹੀਂ ਘੱਲਿਆ, ਜੋ ਕਿ ਬਿਲਕੁਲ ਸਾਡੇ ਲਈ ਸੇਫ ਨਹੀਂ ਸੀ। ਉੱਥੇ ਸਾਨੂੰ ਕੋਈ ਨਾ ਕੋਈ ਡੋਂਕਰ ਮਾਰਦਾ ਰਿਹਾ। ਸਾਡੇ ਨਾਲ ਮੁੰਡੇ ਹੈਗੇ ਸੀ, ਉਹਨਾਂ ਦੇ ਗੋਡੇ ਤੱਕ ਟੁੱਟ ਗਏ ਨੇ ਤੇ ਇਸ ਲਈ ਸਾਨੂੰ ਇਨਸਾਫ ਚਾਹੀਦਾ। ਤੇ ਭਾਜੀ, ਪਨਾਮਾ 'ਚ ਆਉਣ ਦਾ ਸਾਨੂੰ ਬਹੁਤ ਖਤਰਾ ਰਿਹਾ। ਅਸੀਂ ਸੱਪਾਂ ਦੇ ਵਿੱਚ ਸੌਂਦੇ ਰਹੇ, ਸੱਪ, ਮਗਰਮੱਛ, ਹੋਰ ਬਹੁਤ ਜਾਨਵਰ ਸੀ ਜਿਨ੍ਹਾਂ ਕੋਲ ਅਸੀਂ ਬਚ ਬਚਾ ਕੇ ਜਿਉਂਦੇ ਰਹੇ ਹਾਂ। ਤੇ ਬਾਕੀ ਗਾਂਹ ਪਨਾਮਾ ਤੋਂ ਸਾਨੂੰ ਮੈਕਸੀਕੋ ਤੱਕ ਬਹੁਤ ਔਖੇ ਤਰੀਕੇ ਨਾਲ ਲੈ ਜਾਂਦੇ ਲੈ ਕੇ ਜਾਇਆ ਗਿਆ ਕਿ ਜਿਵੇਂ ਕੰਟੇਨਰਾਂ 'ਚ ਬੰਦ ਕਰਕੇ, ਕਿ ਸਾਨੂੰ ਖਾਣ ਪੀਣ ਨੂੰ ਕੀ ਬਾਥਰੂਮ ਕਰਨ ਤੱਕ ਜਾਣ ਨਹੀਂ ਦਿੰਦਾ ਏ। ਜੇ ਅੱਗੋਂ ਡੋਂਕਰਾਂ ਨੂੰ ਕਹਿੰਦੇ ਸੀ ਕਿ ਸਾਨੂੰ ਬਾਹਰ ਲੈ ਜਾਓ, ਬਾਥਰੂਮ ਕਰਾਓ ਜਾਂ ਕੁਝ ਵੀ, ਸਾਨੂੰ ਅੱਗੋਂ ਮਾਰਦੇ ਸੀ। ਵਿੱਚ ਮੁੰਡੇ ਇੱਦਾਂ ਦੇ ਵੀ ਨੇ ਜਿਨ੍ਹਾਂ ਦੇ ਡੋਂਕਰਾਂ ਨੇ ਮਾਰ ਕੇ ਸਿਰ ਖੋਲ੍ਹੇ ਨੇ ਕਿ ਤੁਸੀਂ ਸਾਨੂੰ ਕਿਹਾ ਕਿਉਂ। ਇਸ ਹਿਸਾਬ ਨਾਲ ਅਸੀਂ ਮੈਕਸੀਕੋ ਤੱਕ ਪਹੁੰਚੇ ਹਾਂ। ਭਾਜੀ, ਲਗਭਗ ਪੰਜਾਹ ਲੱਖ ਰੁਪਈਆ ਦਿੱਤਾ ਗਿਆ ਵਾ ਤੇ ਸੱਤਰ ਲੱਖ ਦੀ ਗੱਲ ਸੀ। ਤੇ ਭਾਜੀ, ਅਸੀਂ ਸਤਾਈ ਜਨਵਰੀ ਨੂੰ ਅਮਰੀਕਾ ਪਹੁੰਚ ਗਏ ਹਾਂ ਤੇ ਵੀਹ ਫਰਵਰੀ ਨੂੰ ਸਾਡੀ ਵਾਪਸੀ ਹੋ ਗਈ ਹੈ। ਹਾਂਜੀ ਭਾਜੀ, ਸਾਨੂੰ ਦਸ ਗਿਆਰਾਂ ਵਜੇ ਸਾਨੂੰ ਕੈਂਪ ਵਿੱਚੋਂ ਕੱਢ ਲਿਆ, ਕਮਰਿਆਂ ਵਿੱਚੋਂ। ਭਾਜੀ, ਸਾਨੂੰ ਉਦੋਂ ਹੀ ਬਾਹਰ ਕੱਢ ਕੇ ਸਾਡੇ ਹੱਥ ਕੜੀਆਂ ਆਸ ਇਸ ਤਰੀਕੇ ਨਾਲ ਬੰਨ੍ਹਤੀਆਂ ਸੀ ਤੇ ਸਾਨੂੰ ਬਹਾਲ ਛੱਡਿਆ ਸੀ। ਸਾਨੂੰ ਇੱਦਾਂ ਬੱਸੇ ਲੈ ਗਏ, ਬੱਸੇ ਵੀ ਭਾਜੀ ਤਿੰਨ ਦਿਨ ਲਗਾਤਾਰ ਇਸ ਤਰੀਕੇ ਨਾਲ ਸਫ਼ਰ ਕਰਦੇ ਰਹੇ ਹਾਂ। ਤੇ ਭਾਜੀ, ਜੇ ਤੁਹਾਨੂੰ ਕਹੀਏ ਖਾਣ ਪੀਣ ਦਾ, ਖਾਣ ਪੀਣ ਦਾ ਭਾਜੀ ਮੱਠੀਆਂ ਜਿਹੀ ਹੁੰਦੀਆਂ ਜਿਹੜੀਆਂ ਕਿ ਬਹੁਤ ਸਖਤ ਸਨ, ਖਾਂਦੇ ਭਾਜੀ ਗਲੇ ਨੂੰ ਲੱਗਦੀਆਂ ਸੀ, ਇੱਕ ਹਿਸਾਬ ਦਾ ਸਾਨੂੰ ਨਾ ਖਾਣ ਦੇ ਬਰਾਬਰ ਸੀ। ਹੁਣ ਅਸੀਂ ਇੱਦਾਂ ਹੀ ਭਾਜੀ ਪਾਣੀ ਪੀ ਕੇ ਮਾੜਾ ਮੋਟਾ ਗੁਜ਼ਾਰਾ ਕਰਕੇ ਫਿਰ ਇੱਥੇ ਤੱਕ ਆਏ ਹਾਂ। ਇੱਥੇ ਆ ਕੇ ਸਾਨੂੰ ਅੰਮ੍ਰਿਤਸਰ ਰੋਟੀ ਖਾਣ ਨੂੰ ਮਿਲੀ ਹੈ। ਹਾਂਜੀ, ਸੋ ਫਿਲਹਾਲ ਸਰਕਾਰ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਰਿਸੀਵ ਕੀਤਾ, ਸਾਨੂੰ ਰੋਟੀ ਪਾਣੀ ਦਿੱਤੀ ਬਿਠਾ ਕੇ ਤੇ ਹੋਰ ਥੋੜ੍ਹੀ ਬਹੁਤ ਗੱਲਬਾਤ ਕੀਤੀ ਸਾਡੇ ਨਾਲ ਕਿ ਕੀ ਹੋਇਆ, ਪ੍ਰੈਸ ਵਾਲਿਆਂ ਨੇ ਕੀ ਗੱਲਬਾਤ ਹੋਈ, ਉਹ ਗੱਲਬਾਤ ਕੀਤੀ। ਮੈਂ ਜ਼ਿਆਦਾ ਕੁਝ ਤੇ ਨਹੀਂ ਕਹਿਣਾ ਚਾਹੁੰਦਾ, ਪਰ ਮੈਂ ਇੰਨਾ ਕਹਿਣਾ ਚਾਹਾਂਗਾ ਕਿ ਮੇਰੀ ਜਿਹੜੀ ਰਾਸ਼ੀ ਹੈ ਮੈਨੂੰ ਉਹਦਾ ਮੁਆਵਜ਼ਾ ਦਿੱਤਾ ਜਾਏ ਤੇ ਏਜੰਟ ਦੀ ਕਾਰਵਾਈ ਉਹ ਸਰਕਾਰ ਜਾਣੇ, ਸਰਕਾਰ ਨੇ ਕੀ ਕਰਨਾ ਕੀ ਨਹੀਂ। ਮੈਨੂੰ ਮੇਰੇ ਪੈਸੇ ਦਵਾਏ ਜਾਣ, ਮੇਰੀ ਮਦਦ ਕੀਤੀ ਜਾਏ, ਮੈਂ ਹੋਰ ਕੁਝ ਨਹੀਂ ਚਾਹੁੰਦਾ, ਜਾਂ ਮੈਨੂੰ ਕੋਈ ਨੌਕਰੀ ਦਵਾਈ ਜਾਏ। ਮੈਂ ਤੁਹਾਨੂੰ ਆਪਣੀ ਗੱਲ ਦੱਸਣਾ, ਮੇਰੇ ਪਰਿਵਾਰ 'ਚ ਮੇਰੇ ਦਾਦਾ ਜੀ ਫੌਜੀ ਨੇ।
ਮੇਰੇ ਪਰਿਵਾਰ 'ਚੋਂ ਮੇਰੇ ਦਾਦਾ ਜੀ ਫੌਜੀ ਨੇ, ਅੱਗੋਂ ਮੇਰੇ ਤਾਇਆ ਜੀ ਦੇ ਬੇਟਾ ਵੀ ਫੌਜੀ ਆ, ਤੇ ਅੱਗੋਂ ਮੇਰੇ ਸ਼ਰੀਕੇ 'ਚ ਮੇਰਾ ਇੱਕ ਹੋਰ ਵੀਰ, ਉਹ ਵੀ ਫੌਜ 'ਚ ਨੇ। ਤੇ ਭਾਜੀ ਮੈਨੂੰ ਵੀ ਬਹੁਤ ਸ਼ੌਂਕ ਸੀ, ਮੈਨੂੰ ਬਚਪਨ ਤੋਂ ਸ਼ੌਂਕ ਸੀ ਕਿ ਮੈਂ ਵੀ ਫੌਜ 'ਚ ਭਰਤੀ ਹੋਣਾ। ਮੈਂ ਭਾਜੀ ਦਸਵੀਂ 'ਚ ਮੈਂ ਇੱਕ ਹਿਸਾਬ ਦੀ ਤਿਆਰੀ ਸ਼ੁਰੂ ਸ਼ੁਰੂ ਕਰਨੀ ਸ਼ੁਰੂ ਕਰਤੀ ਸੀ। ਉਸ ਤੋਂ ਬਾਅਦ ਕਿ ਜਦੋਂ ਆਹ ਖਬਰ ਆਈ ਹੈ ਕਿ ਚਾਰ ਸਾਲ ਦੀ ਨੌਕਰੀ ਹੈ, ਤੇ ਭਾਜੀ ਹੁਣ ਅਸੀਂ ਚਾਰ ਸਾਲ ਦੀ ਨੌਕਰੀ 'ਚ ਕੀ ਕਰਾਂਗੇ? ਚਾਰ ਸਾਲ ਦੀ ਨੌਕਰੀ 'ਚ ਨਾ ਸਾਨੂੰ ਕੋਈ ਫਾਇਦਾ, ਨਾ ਕੁਝ ਕਰ ਸਕਦੇ ਹਾਂ। ਇੱਕ ਹਿਸਾਬ ਦੇ ਸਾਡੇ ਸਰੀਰ ਗਾਲਦੇ ਆ। ਭਾਜੀ ਤੁਸੀਂ ਉਹ ਪਿੱਛੇ ਜੀ ਉਹ ਵੀ ਵੀਡੀਓ ਆਈ ਹੋਣੀ ਹੈ ਕਿ ਚਾਰ ਸਾਲ ਦੀ ਨੌਕਰੀ 'ਚ ਇੱਕ ਮੁੰਡਾ ਸ਼ਹੀਦ ਹੋਇਆ। ਉਹ 'ਚ ਮੋਦੀ ਸਰਕਾਰ ਨੇ ਕੁਝ ਨਹੀਂ ਕੀਤਾ, ਜੋ ਵੀ ਜਿੱਥੇ ਤੱਕ ਸਾਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਕੀਤਾ, ਜੋ ਵੀ ਮੁਆਵਜ਼ਾ ਦਿੱਤਾ। ਹੁਣ ਭਾਜੀ ਇਹ 'ਚ ਅਸੀਂ ਕੀ ਕਰੀਏ? ਅਸੀਂ ਬਾਹਰ ਦਾ ਹੀ ਰੂਟ ਲੱਭਣਾ, ਹੋਰ ਕੀ ਕਰੀਏ ਇਹ 'ਚ? ਭਾਜੀ ਬਹੁਤ ਜ਼ਿਆਦਾ ਨੇ ਉੱਥੇ, ਘੱਟੋ ਘੱਟ ਵੀ ਅੱਠ ਬੈਰ ਅੱਠ ਬੈਰਕਾਂ ਨੇ, ਤੇ ਅੱਠ ਬੈਰਕਾਂ 'ਚ ਇੱਕ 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 ਬੈਰਕ 'ਚ ਚਾਰ ਚਾਰ ਕਮਰੇ ਨੇ। ਤੇ ਹੁਣ ਚਾਰ ਚਾਰ ਕਮਰੇ ਲਾ ਲਓ ਆਪਣੇ ਆਪ ਹਿਸਾਬ ਕਿ ਅਸੀਂ ਇੱਕ ਕਮਰੇ 'ਚ ਚਾਲੀ ਜਾਂਦੇ ਹਾਂ, ਤੇ ਚਾਲੀ ਤੇ ਆਪੇ ਲਾ ਲਓ ਕਿ ਘੱਟੋ ਘੱਟ ਦੋ ਚਾਰ ਹਜ਼ਾਰ ਤੇ ਇੱਥੇ ਹੋਏਗਾ ਹੀ ਬੰਦਾ। ਹੁਣ ਕਿੰਨੇ ਆਉਣਗੇ ਤੇ ਤੁਸੀਂ ਆਪੇ ਹਿਸਾਬ ਲੱਗੇਗਾ।
ਮੰਗ ਚਾਹੁੰਦੇ ਆ ਵੀ ਸਾਡੇ ਬੇਟੇ ਦੀ ਹੈਲਪ ਕੀਤੀ ਜਾਏ, ਕੋਈ ਨਾ ਕੋਈ ਇਹਨੂੰ ਨੌਕਰੀ ਕੁਝ ਵੀ, ਸਾਡੇ ਪੈਸੇ ਚਾਹੇ ਵਾਪਸ ਹੋਣ, ਚਾਹੇ ਨੌਕਰੀ ਮਿਲੇ ਬੇਟੇ ਨੂੰ। ਕਿਉਂ ਸਾਡੀ ਜੋ ਵੀ ਜਾਇਦਾਦ ਸੀ, ਪੈਲੀ ਸੀ ਜਿੰਨੀ ਵੀ, ਅਸੀਂ ਸਭ ਕੁਝ ਵੇਚ ਛੱਡਿਆ ਵਾ। ਹੁਣ ਇਸ ਟਾਈਮ ਸਾਡੇ ਕੋਲ ਕੁਝ ਨਹੀਂ ਆ। ਸਾਡੇ ਮਕਾਨ ਵੀ ਜਿਹੜੇ ਆ ਉਹ ਵੀ ਵਿਕੇ ਆ। ਤਾਂ ਅਸੀਂ ਹੁਣ ਕੁਝ ਨਹੀਂ ਇਸ ਟਾਈਮ ਤੇ ਕਰ ਸਕਦੇ ਤੇ ਨਾ ਸਾਡੇ ਕੋਈ ਹੈ ਹੀ ਆ। ਤੇ ਸਾਡੇ ਬੇਟੇ ਦੀ ਹੈਲਪ ਹੋਣੀ ਚਾਹੀਦੀ, ਸਾਡੇ ਪੈਸੇ ਚਾਹੇ ਵਾਪਸ ਹੋਣ, ਚਾਹੇ ਸਾਡੇ ਬੇਟੇ ਨੂੰ ਕੋਈ ਨੌਕਰੀ ਕੁਝ ਮਿਲਣਾ ਚਾਹੀਦਾ ਜੀ। ਇੱਕ ਕਿਹੜੀ ਮਾਤਾ ਵਾ ਵੀ ਜਿਹੜਾ ਆਪਣੇ ਬੱਚੇ ਨੂੰ ਇੰਨੇ ਪੈਸੇ ਲਾ ਕੇ ਬਾਹਰ ਭੇਜੇ ਤੇ ਉਹਦਾ ਬੇਟਾ ਵਾਪਸ ਮੁੜ ਕੇ ਆ ਜੇ। ਤਾਂ ਸਰਕਾਰ ਕੋਲ ਸਾਡੀ ਇਹੀ ਮੰਗ ਹੈ ਤਾਂ ਸਾਡੇ ਬੇਟੇ ਦੀ ਮਤਲਬ ਕੋਈ ਨੌਕਰੀ ਚਾਹੇ ਪੈਸੇ ਵਾਪਸ ਹੋਣ।
ਉਧਰ ਦਿੱਲੀ ਐਨਸੀਆਰ ਦੇ ਵਿੱਚ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ ਨੇ। ਜੀ ਹਾਂ, ਸਵੇਰੇ ਸਵੇਰੇ ਲੋਕ ਅਜੇ ਉੱਠੇ ਵੀ ਨਹੀਂ ਸਨ ਕਿ ਬਿਸਤਰੇ ਅਤੇ ਖਿੜਕੀਆਂ ਜ਼ੋਰ-ਜ਼ੋਰ ਦੇ ਨਾਲ ਹਿੱਲਣ ਲੱਗ ਪਈਆਂ। ਲਗਾਤਾਰ ਦੋ ਝਟਕਿਆਂ ਨਾਲ ਹਰ ਕੋਈ ਹੈਰਾਨ ਰਹਿ ਗਿਆ। ਅੱਜ ਸਵੇਰੇ ਪੰਜ ਵੱਜ ਕੇ ਸੈਂਤੀ ਮਿੰਟ ਤੇ ਆਏ ਭੂਚਾਲ ਦੇ ਝਟਕਿਆਂ ਨਾਲ ਲੋਕ ਡਰ ਗਏ। ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਆਏ। ਭੂਚਾਲ ਦੀ ਤੀਬਰਤਾ ਚਾਰ ਦਸ਼ਮਲਵ ਜ਼ੀਰੋ ਮਾਪੀ ਗਈ ਹੈ, ਪਰ ਭੂਚਾਲ ਦੇ ਝਟਕੇ ਕਾਫੀ ਜ਼ਿਆਦਾ ਤੇਜ਼ ਮਹਿਸੂਸ ਕੀਤੇ ਗਏ ਨੇ। ਨੋਇਡਾ ਤੋਂ ਦਿੱਲੀ ਤੱਕ ਹਰ ਕੋਈ ਕੁਝ ਮਿੰਟਾਂ ਲਈ ਡਰ ਵਿੱਚ ਰਿਹਾ। ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਵੋ ਇਜਾਜ਼ਤ। ਧੰਨਵਾਦ।